ਚੀਮਾ ਸਾਹਿਬ ਬੈਠੇ, ਪਿਛਲੇ ਬਾਈ ਮਹੀਨਿਆਂ ਤੋਂ ਵਿੱਤ ਮੰਤਰੀ ਹੈ, ਪਿਛਲੇ ਬਾਈ ਮਹੀਨਿਆਂ ਤੋਂ ਮੈਂ ਮੁੱਖ ਮੰਤਰੀ ਹਾਂ। ਕਦੇ ਸਾਡੇ ਦੋਨਾਂ ਦੇ ਮੂੰਹ 'ਚ ਸੁਣਿਆ ਵੀ ਖਜ਼ਾਨਾ ਖਾਲੀ ਹੈ? ਇਦੋਂ ਪਹਿਲਾਂ ਵਾਲੇ ਦੇ ਮੂੰਹ 'ਚੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਝ ਹੈਗਾ? ਉਹ ਖਾਲੀ ਖਾਲੀ ਕਰੀ ਗਏ ਯਾਰ। ਨੌਕਰੀਆਂ ਦੇਣ ਵੇਲੇ ਖਜ਼ਾਨਾ ਖਾਲੀ ਹੈ, ਇਹ ਕਿਵੇਂ ਹੋ ਸਕਦਾ? ਨਾ ਨੌਕਰੀਆਂ ਦਿੱਤੀਆਂ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲੀ, ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀਜ਼ ਦਿੱਤੀ, ਨਾ ਕੋਈ ਉਦਯੋਗ ਲਿਆਂਦਾ। ਫੇਰ ਵੀ ਪਤਾ ਨਹੀਂ ਯਾਰ ਨਾ ਇੰਨਾ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਕਿੱਥੇ ਹੋ ਗਿਆ ਫਿਰ? ਹੁਣ ਬਜਟ ਪੇਸ਼ ਕਰਾਂਗੇ, ਸ਼ਾਨਦਾਰ ਬਜਟ ਆਊਗਾ, ਲੋਕਾਂ ਵਾਸਤੇ ਪੈਸਾ ਰੱਖਾਂਗੇ। ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ। ਜੇ ਸੈਂਟਰ ਤੋਂ ਵੀ ਲੈਣੇ ਉਹ ਵੀ ਲੋਕਾਂ ਦਾ ਹੈ। ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ, ਕਦੇ ਜੀਐਸਟੀ ਵਾਰੀ, ਕਦੇ ਐਨਐਚਐਮ ਦਾ ਹਜੇ ਵੀ ਪੈਸਾ ਖੜਾ ਰੂਰਲ ਡਿਵੈਲਪਮੈਂਟ ਫੰਡ ਦਾ, ਲੜ ਲੜ ਕੇ ਲੈਣਾ ਪੈਂਦਾ। ਪਰ ਕਿਉਂਕਿ ਸਾਡਾ ਹੱਕ ਹੈ ਉਹ, ਸਾਡਾ ਪੈਸਾ ਹੈ ਉਹ, ਸਾਡਾ ਤੁਹਾਡਾ ਟੈਕਸ ਦਿੰਦੇ ਹੋ ਤੁਸੀਂ। ਤੁਸੀਂ ਸੋਚੋ ਲੈ ਮੈਨੂੰ ਤਾਂ ਇਹ ਨੌਕਰੀ ਵੀ ਨਹੀਂ, ਬੇਰੁਜ਼ਗਾਰ ਬੰਦੇ ਆ ਅਸੀਂ, ਕਿੱਥੋਂ ਟੈਕਸ ਦਿੰਦੇ ਆ? ਮੈਂ ਦੱਸ ਦਿੰਦਾ ਕਦੋਂ ਟੈਕਸ ਦਿੰਦੇ ਆ। ਸਵੇਰੇ ਉੱਠਦੇ ਆ, ਗੁਰਦੁਆਰਾ ਸਾਹਿਬ ਚੋਂ ਅਨਾਉਂਸਮੈਂਟ ਹੁੰਦੀ ਆ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ ਭਾਈ, ਇਸ਼ਨਾਨ ਕਰੋ, ਨਾਮ ਜਪੋ। ਚਾਹ ਧਰਦੇ ਆ, ਜੇ ਸੀਖਾਂ ਵਾਲੀ ਡੱਬੀ ਹੈ ਤਾਂ ਡੱਬੀ, ਤੇ ਜੇ ਗੈਸ ਵਾਲਾ ਚੁੱਲ੍ਹਾ ਤਾਂ ਜਦੋਂ ਲਾਈਟਰ ਦਾ ਦੱਬਤੀ ਸੁੱਚ, ਟੈਕਸ ਸ਼ੁਰੂ, ਕਿਉਂਕਿ ਮਾਚਸਾਂ ਲੈਣ ਜਾਓਗੇ ਤਾਂ ਉਹਤੇ ਟੈਕਸ ਹੈ। ਫਿਰ ਪਾਣੀ ਪਾ ਲਿਆ ਪਤੀਲੇ 'ਚ, ਪੱਤੀ ਪਾਤੀ, ਟੈਕਸ, ਖੰਡ ਪਾਤੀ, ਟੈਕਸ, ਦੁੱਧ ਪਾਤਾ, ਟੈਕਸ, ਉਹਦੇ ਬਾਅਦ ਆਟਾ ਟੈਕਸ, ਸਬਜ਼ੀਆਂ ਟੈਕਸ, ਫੋਨ ਕਰ ਲਿਆ ਕਿਸੇ ਦੋਸਤ ਨੂੰ ਟੈਕਸ, ਮੋਟਰਸਾਈਕਲ ਤੇ ਸ਼ਹਿਰ ਨੂੰ ਚਲੇ ਗਏ ਟੈਕਸ, ਪੈਟਰੋਲ ਤੇ ਡੀਜ਼ਲ ਤੇ, ਉੱਥੋਂ ਕੁਝ ਵੀ ਖਰੀਦ ਕੇ ਲਿਆਏ ਟੈਕਸ, ਸ਼ਾਮ ਨੂੰ ਆ ਕੇ ਰੋਟੀ ਖਾਧੀ ਟੈਕਸ, ਸ਼ਾਮ ਨੂੰ ਪੱਖੇ ਥੱਲੇ ਬਿਸਤਰਾ ਵਿਛਾ ਕੇ ਸੋਚਦੇ ਹੋਵੋਗੇ ਲੈ ਵੀ ਹੁਣ ਨਹੀਂ ਟੈਕਸ ਕੋਈ, ਕਿਉਂ ਬਈ ਪੱਖਾ ਚੱਲ ਰਿਹਾ ਹੈ, ਟੈਕਸ, ਬਿਜਲੀ ਚੌਵੀ ਘੰਟੇ ਟੈਕਸ ਦੇਈ ਜਾਂਦਾ ਬੰਦਾ ਤਾਂ, ਆਮ ਬੰਦਾ ਤਾਂ ਚੌਵੀ ਘੰਟੇ ਟੈਕਸ ਦੇਈ ਜਾਂਦਾ ਜੀ। ਫਿਰ ਫਿਰ ਸਵੇਰੇ ਉੱਠਣਾ ਇੱਕੋ ਗੱਲ ਹੋ ਗਈ ਨਾ, ਫਿਰ ਹੋ ਗਏ ਨਾ ਚੌਵੀ ਘੰਟੇ। ਸੋ ਤੁਹਾਡੇ ਟੈਕਸ ਦਾ ਪੈਸਾ ਤੁਹਾਨੂੰ ਕਿਉਂ ਨਾ ਮਿਲੇ ਬਈ? ਆਹੀ ਸਾਡੀ ਲੜਾਈ ਅਰਵਿੰਦ ਕੇਜਰੀਵਾਲ ਸਾਹਿਬ ਦੀ, ਮੇਰੀ, ਸਾਡੀ ਆਹ ਲੜਾਈ ਕਿ ਲੋਕਾਂ ਦਾ ਪੈਸਾ ਲੋਕਾਂ ਨੂੰ ਜਦੋਂ ਦਿੰਦੇ ਆ, ਇਹਨੂੰ ਤੁਸੀਂ ਰਿਉੜੀਆਂ ਕਿਉਂ ਕਹਿੰਦੇ ਹੋ, ਫ੍ਰੀ ਚ ਵੰਡੀ ਜਾਂਦੇ ਆ। ਕਿਉਂ ਬਈ? ਲੀਡਰਾਂ ਨੂੰ ਕਿੰਨਾ ਕੁਝ ਫ੍ਰੀ ਹੈ, ਬਿਜਲੀ ਦੇ ਕਿੰਨੇ ਯੂਨਿਟ ਫ੍ਰੀ ਨੇ ਐਮਪੀਆਂ ਨੂੰ, ਐਮਐਲਏਆਂ ਨੂੰ, ਤੇਲ ਫ੍ਰੀ ਹੈ, ਤੇ ਜੇ ਉਹਨਾਂ ਨੂੰ ਫ੍ਰੀ ਹੈ, ਜੇ ਅਸੀਂ ਲੋਕਾਂ ਨੂੰ ਕਰਤੀ ਤਿੰਨ ਸੌ ਯੂਨਿਟ ਬਿਜਲੀ ਫ੍ਰੀ, ਕਹਿੰਦੇ ਫ੍ਰੀ ਹੈ ਜੀ, ਤਾਂ ਰਿਉੜੀਆਂ ਵੰਡੀ ਜਾਂਦੇ ਮੁਫਤ ਦੇ ਤਾਂ। ਬਈ ਅਸੀਂ ਪਲੈਨਿੰਗਾਂ ਬਣਾ ਲਈਆਂ, ਅਸੀਂ ਲੀਕੇਜ ਬੰਦ ਕਰਤੀ, ਜਿਹੜੀ ਪਹਿਲਾਂ ਇੱਧਰ ਉੱਧਰ ਪੈਸਾ ਜਾਂਦਾ ਸੀ ਸਿੱਧਾ ਖਜ਼ਾਨੇ 'ਚ ਆਉਂਦਾ ਪੈਸਾ, ਖਜ਼ਾਨੇ ਦਾ ਮੂੰਹ ਤੁਹਾਡੇ ਵੀ ਨਹੀਂ ਕਰਤਾ। ਹੋਰ ਅਸੀਂ ਕੀ ਕੀਤਾ ਸੀ, ਕਿਹੜੇ ਨੋਟ ਛਾਪਣ ਵਾਲੀ ਮਸ਼ੀਨ ਲੈ ਆਏ।